ਜੋ ਜਿਹੜਾ ਹੈ ਤੇ ਕਿਨੇ ਆਧੁਨਿਕੀ ਕਿ ਸਾਰੇ ਪੰਜਾਬ ਵੱਲ ਤੇ ਜਿਹੜੀਆਂ ਸਬਸਕ੍ਰਾਈਬਰਸ ਤੇ ਸੀਵਰੇਜ ਨੂੰ ਜਿਹੜੀ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੇ ਮਸ਼ੀਨ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਤੇ 49 ਕਰੋੜ 44 ਕਰੋੜ 700 700 ਮਸ਼ੀਨਾਂ ਦੇ ਕੋਲ 40 ਕਰੋੜ ਦਾ ਬਜਟ ਹੈ ਉਹਦੇ ਚੋ ਪਹਿਲੇ ਕਲਸਟਰ ਵਾਸਤੇ ਜੋ ਸ਼ੁਰੂਪ ਨੂੰ ਸੀ ਕਲਸਟਰ ਬਣਾਇਆ ਕਲਸਟਰ ਬਣਾਇਆ ਹੈਡ ਆਫਿਸ ਨਾਲ ਮਾਰੇ ਦਵਾੜੇ ਚਾਰ ਪੰਜ ਜਿਲੇ ਦੀ ਗੱਟੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜਿਲੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਸ ਉੱਧਰੋਂ ਤਾਂ ਚਾਹੀਦੀ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ 36 ਲੱਖ ਦਾ ਹੈ 216 ਮਸ਼ੀਨਾਂ ਇੱਥੇ ਸੰਭਾਲੂਗੇ ਵਾਸਤੇ ਤੇ ਤੂਰੇ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ ਉਹ ਵੀ ਦੋ ਚਾਰ ਦਿਨਾਂ ਅੱਗੇ ਉਹਦਾ ਵੀ ਤੁਹਾਨੂੰ ਬਲਾਮਾ ਦਿੱਤਾ ਤੇ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟੈਕਨੀਕਲ ਨਾਲ ਹੀ ਆਉਣਗੇ ਤੇ ਕਿਉਂਕਿ ਟੈਕਨੀਕਲ ਜਿਹੜੇ ਨੇ ਉਹਨਾਂ ਨੂੰ ਪਤਾ ਇਹ ਨਹੀਂ ਚਲਾਉਂਦੇ ਇਹਨਾਂ ਨੂੰ ਸੋ ਜ਼ਰੂਰ ਜੀ ਕਲਸਟਰ ਦਾ ਅਧਿਕਾਰੀ ਬਾਕੀ ਦਾ ਸਮਿਸਲੇ ਤੇ ਹਾਂ ਜੀ ਸਤ ਤਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਐਡਮ ਆਫਿਸ ਫਰਦ ਫਰਦ ਕੇ ਅੰਦਰ ਕਵਾਰੀ ਆਫਿਸ ਕਾਨੂੰਗੋ ਆਫਿਸ ਤੇ ਰਿਕਾਰਡ ਜਿਹੜਾ ਰਿਪੋਰਟ ਰੂਮ ਵੀ ਹੈ ਤੇ ਤਾਂ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਮਿਲ ਜੇ ਮਟਵਾਰ ਖਾਨਾ ਕਿਤੇ ਹੋਰ ਹੁੰਦਾ ਸੀ ਹੈ ਨਾ ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆੜੀ ਫੁੱਟ ਸੋ ਸਤਸੀਲ ਜੀਮਾ ਵੀ ਚੱਲ ਜਿਹੜੀ ਹੈ ਉਨਕਾ ਬਣੋ ਚੁੱਕੇ ਤੇ ਵਿਰਵੇ ਸਾਹਿਬ ਵੀ ਚੁੱਕੇ ਤੇ ਇੱਥੇ ਆਪਣੇ 100 ਮੂਟੇ ਤੇ ਆਉਣ ਲੈ ਦੇਣਾਂ ਚ ਪੰਜਾਬ ਦੇ ਸਾਰੇ ਸੱਤ ਤਸੀਲਾ ਤੇ ਤਸੀਲਾਂ ਨੂੰ ਅਪਡੇਟ ਕੀਤਾ ਜੂਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਹੈ ਸ਼ਾਨਦਾਰ ਉੱਥੇ ਬਾਥਰੂਮ ਬੜਾਏ ਹੋਏ ਨੇ ਬੀਟਿੰਗ ਰੂਮ ਨੇ ਵੀ ਨਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਤਕਲੀਫ ਨਾ ਹੋਵੇ ਤੇ ਪਰ ਮੈਂ ਕਿੰਨਾ ਲੇਟ ਹੋ ਗਿਆ ਅੱਜ ਦੀ ਸਾਰ ਮੀਟਿੰਗ ਹੋਣੀ ਹੈ ਕਿ ਕਿੰਨੀ ਮੀਟਿੰਗ ਹੈ ਚਾਰ ਚਾਰ ਮੀਟਿੰਗਾਂ ਤਾਂ ਮੈਂ ਵੀ ਨਾਲ ਸੀਗਾ ਪਹਿਲਾਂ ਸੀ ਤੇ ਅੱਜ ਫਿਰ ਜਿਹੜਾ ਅੱਜ ਸ਼ਿਲਾ ਚਾਂਦ ਜੀ ਕਿਸ ਮੰਤਰੀ ਵੀ ਆ ਰਹੇ ਨੇ ਉਸ ਮੀਟਿੰਗ ਜੋ ਆ ਰਹੀ ਸਤ ਹੈ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਹੋਲੇ ਮਗਰਾ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਮ ਹੈ ਮਾਨ ਸਰ ਪਹਿਲੇ ਦਿਨ ਹੀ ਆਤੀ ਸੀ ਨਾ ਕੁਸਚਨ ਚੱਕਿਆ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਵੀ ਜੀ ਦੇਖੋ ਪਤਾ ਕੀ ਹੈ ਚਲਦਾ ਰਹਿੰਦਾ ਜੀ ਕਿਉਂਕਿ ਅਸੀਂ ਆਪਣਾ ਇਹ ਪਾਕਿਸਤਾਨ ਦਾ ਜਿਹੜਾ ਰੋਲ ਹੈ ਨਵਾਂ ਲੋਕਾਂ ਨਾਲ ਅਤਵਾ ਸਹਿਣਨ ਤੇ ਕਾਕਸ਼ਾ ਇਹ ਹੁੰਦਾ ਕਿ ਕਟਕਟ ਸਾਰਥਿਕ ਲੋਤਨਾ ਰੈਸਿਕ ਪਰਸਲ ਵਿਜਕ ਬੈਸਿਕ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਤੜਕੀ ਉੱਠ ਕੇ ਬਸ ਗਾਲ੍ਹਾਂ ਕੱਢਣ ਲੱਗ ਜਾਣੀਆਂ ਉਹ ਸਾਡਾ ਕੰਮ ਨਹੀਂ ਹੈਗਾ ਅਸੀਂ ਇੱਕ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਅਸੀਂ ਆਪਣਾ ਰੋਲ ਜਿਹੜਾ ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸਰਕਾਰ ਹੋਵੇ ਅਸੀਂ ਆਪਣਾ ਰੋਲ ਜਿਹੜਾ ਅਦਾਵਾਂਗੇ ਸਰਕਾਰਾਂ ਨੇ ਜਿੱਤੇ ਵੀ ਸਰਕਾਰਾਂ ਨੇ ਗਲਤੀ ਕੁਝ ਕਰ ਲਈ ਜੀ ਯਾ ਬਾਤ ਹੈ ਤੋਂ ਮੁੱਕ ਨਹੀਂ ਅਸੀਂ ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪ ਰਿਚ ਜਿਹੜੇ ਸਮਾਰਕ ਜ਼ੀਰੋ ਨੇਪਰ ਤੇ ਪਾਣੀ ਆਇਆ ਤਾਂ 3000 ਰੁਪਏ ਇੱਕੜ ਫਸਲ ਖਰਾਬ ਹੋਈ ਜਾਓ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੀਮ ਪ੍ਰਭਾਵਤ ਇਲਾਕਾ ਕੋ ਉਤਰੀ ਦਾ ਜਲ ਕੋਈ ਏਰੀਆ ਪਹਿਲਾਂ ਦੇਖੋ ਪਹਿਲਾਂ ਦੀ ਸੇਮ ਵਾਲਾ ਜੀ ਏਰੀਆ ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ ਬੇਚਾ ਜੱਗ ਦੀਆਂ ਕੁਝ ਮੁਕਸਰ ਦੇ ਇਲਾਕੇ ਕੋ ਪ੍ਰਤਾਸ਼ ਵੀ ਲੱਗੇ ਹੈ ਨਾ ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਟਕ ਕਰੰਗਣਾ ਕੋਲ ਵੀ ਇਹ ਜਿਹੜਾ ਏਰੀਆ ਸਾਡਾ ਇਹਨੂੰ ਜੇ ਉਹ ਫਰੇਮ ਕਰਕੇ ਪ੍ਰਭਾਵਿਤ ਹੋ ਗਿਆ ਫਸਲ ਕਾ ਲੇਗੀ ਈਸੋ ਪਕੇ ਰਹੇ ਨਾ ਮੋਸ ਮਾਨਤਰਿਕ ਪ੍ਰਸ਼ਾਸਨ ਦਾ ਅੱਜ ਫਾਇੰਡਿੰਗ ਲਾਈਕ ਇਨ ਕਾਲ ਕਰੀ ਹੋ ਰਹੀ ਕਿ ਕਿ ਇਹ ਕੀ ਕਾਰਵਾਜ ਕੋਲ ਹੈ ਕਿ ਉਹ ਕਾਗਜ਼ਾਂ ਦੇ ਨਹੀਂ ਉਹਦਾ ਪਹਿਲਾ ਇਹ ਪਹਿਲੀਆਂ ਸਰਕਾਰਾਂ ਦੀ ਅਸਲ ਚੋੜੇ ਉਹ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ ਹੈ ਗਲਤ ਤਮ ਇਸ ਵੇਲੇ ਨਾਂ ਨਹੀਂ ਸੀ ਹਨ ਕੋਈ ਸਟਾਫ ਨਹੀਂ ਸੀ ਕੋਈ ਆਫਿਸ ਨਹੀਂ ਸੀ ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਕੱਲੇ ਕੋਈ ਬਿਊਰੋਕਰੇਸੀ ਚ ਸੁਧਾਰ ਨਹੀਂ ਹੋ ਰਿਹਾ ਜਾਂ ਤੁਸੀਂ ਉਹ ਉਹ ਡਿਪਾਰਟਮੈਂਟ ਕਿਉਂਕਿ ਦੋ ਡਿਪਾਰਟਮੈਂਟ ਨੇ ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨਹੁਰਾ ਕੋਲ ਹੈ ਹੈ ਨਾ ਇੱਕ ਪ੍ਰਸ਼ਾਸਨ ਸੋ ਉਹਨ ਪਹਿਲਾਂ ਉਹਨਾਂ ਦੋਨਾਂ ਚ ਕਨਫਿਊਜ਼ਨ ਸੀਗਾ ਅਸੀਂ ਉਹਨੂੰ ਇੱਕ ਪ੍ਰੋਪਰ ਹੋਰ ਕੀ ਬਗਨ ਵੀ ਕਿਸ ਤਰ੍ਹਾਂ ਦੀ ਲੋੜ ਹੈ ਹੈ ਜੀ ਹੋਰ ਜਿਹੜੇ ਪਾਤਰੀ ਤੇ ਬਾਗਣੇ ਕੁਝ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਮਤਲਬ ਕੰਮ ਉਹ ਹੀ ਹੈ ਪਰ ਬਿਖਾਰਕਿੰਕ ਨੇ ਉਸ ਨੂੰ ਉਧਰੋਂ ਉਹ ਫਾਇਲ ਪੇ ਜਦੋਂ ਉਹਦੇ ਪਾਸੇ ਨੂੰ ਉਧਰ ਉਹਦੇ ਪਾਸੇ ਨੂੰ ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ ਆਪ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ ਇਸ ਇਤੋਂ ਨੇ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਸੋਇਲ ਕਨਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਹੈਨਾ ਤੇ ਜਿਹੜਾ ਇੱਕ ਜਿਹੜੇ ਇੱਕ ਡਰੇਨੇਜ ਭਾਗ ਉਹ ਫਾਈਨਾਂਸ ਵੱਲੋਂ ਕਰ ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਦਰ ਨਹੀਂ ਆਉਂਦਾ ਉਹਦੇ ਅੰਦਰ ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਦਰ ਨਹੀਂ ਆਉਂਦੀਆਂ ਸਾਡੇ ਅੰਦਰ ਸੂਏ ਆਉਂਦੇ ਨੇ ਉਹ ਕਹਿੰਦੇ ਨੇ ਜੀ ਸਾਡੇ ਅੰਦਰ ਵੱਡੀਆਂ ਨਹਿਰਾਂ ਹੁੰਦੀਆਂ ਨੇ ਸੋ ਇਹ ਇਹਦਾ ਸੀ ਕਰ ਰਹੇ ਆ ਇਹ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ ਚ ਇੱਕ ਕੋ ਬਿਲਡਿੰਗ ਚ ਹੋਵੇ ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇੜਾ ਇੱਧਰੋਂ ਚੱਲ ਗਈ ਇੱਧਰੋਂ ਚੱਲ ਗਈ ਉਹ ਘਟੇ ਤੇ ਕੰਮ ਛੇ ਅਮਰੀਕਾ ਦੇ ਰਾਸ਼ਟਰਪਤੀ ਉਹਦਾ ਬਿਲਕੁਲ ਵਾਲੇ 11 ਕਿਲੋ ਮੀਟਰ ਦਾ ਥੋੜੇ ਏਰੀਆ ਹੈ ਜਿੱਥੇ ਮਿਲਿਆ ਉਹਦਾ ਹਸਾਲੇ ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ ਨੇ ਕਿਹਾ ਕਿ ਹੁਣ ਇਹਨੂੰ ਇਹਨਾਂ ਭੇਜਦੇ ਦੇਸ਼ ਦੇ ਵਿੱਚ ਜਹਾਜ਼ ਦੇ ਉਹਨਾਂ ਨੂੰ ਮੈਕਸੀਕੋ ਜਾਂ ਉੱਥੇ ਭੇਜਾਂਗੇ ਜੀ ਸੁਵਾਏ ਜੀ ਇਸ ਤਰ੍ਹਾਂ ਕੋਈ ਪਹਿਲੀ ਗੱਲ ਤਾਂ ਇਹ ਹੈ ਕਿ ਜੀ ਜੀ ਛੋਟੇ ਛੋਟੇ ਦੇਸ਼ ਆਪਣਾ ਜਹਾਜ਼ ਭੇਜ ਕੇ ਆਪਣੇ ਸਿਟੀਜ਼ਨ ਨੂੰ ਬੁਲਾ ਰਹੇ ਨੇ ਪਰ ਸਾਨੂੰ ਸਰਕਾਰ ਸਾਡੇ ਸਾਡੇ ਜਹਾਜ਼ ਭੇਜ ਕੇ ਆਪਣੇ ਜਿਹੜੇ ਸਿਟੀਜ਼ਨਾਂ ਦੀ ਰੈਕਿਪ੍ਰੋਕੇਸ਼ਨ ਹੋ ਜਾਂਦੀ ਉਹਨਾਂ ਨੂੰ ਆਹਦੇ ਜਹਾਜ਼ ਤੇ ਲੈ ਕੇ ਜੀ ਕਿਉਂ ਸਟੇਰੀਆਂ ਲਾ ਕੇ ਜਾ ਇਹ ਤਾਂ ਫੌਜੇਦਾਰ ਦਰ ਹੈ ਤਾਂ ਕਬਿਸਤਿਆਂ ਵਾਲਾ ਨਾਲਿਕ ਨੂੰ 트럼ਪ ਮੇਰਾ ਦੋਸਤਾਂ ਤੋਂ ਆਹ ਤੁਸੀਂ ਗਿਫਟ ਮੈਰਿਜ ਪਰ ਜਿਹੜੀ ਗਲਤ ਕਦਮ ਹੋ ਕੇ ਬਾਹਰ ਚਲੇ ਜਾਂਦੇ ਨੇ ਉਹਨਾਂ ਬਾਰੇ ਵੀ ਕਿਸੇ ਹਾਂਜੀ ਜਿਹੜੇ ਗਲਤ ਕਦਮ ਹੋ ਕੇ ਹਨ ਇਹ ਮੈਂ ਕਹਿੰਦਾ ਹੁਣ ਕਹਿੰਦੇ ਆ ਨੌਜਵਾਨਾਂ ਨੂੰ ਵੀ ਇੱਕ ਚਾਂਸ ਮਿਲਦਾ ਹੈ ਮੇਰੇ ਕੱਲ ਹੀ ਜਦ ਤਮ ਪਰਸੋਂ ਨਿਸ਼ਟੀ ਪੱਤਰ ਭੰਡੇ 459 ਵਿੱਚ ਹੋਇਆ ਕਿ 3400 ਨੌਕਰੀਆਂ ਹੋਰ ਪਿਆਰ ਨੇ ਲਈ ਆਈ ਵੀ ਨਹੀਂ ਉਧਰੋਂ ਛੱਡ ਕੇ ਪਰਸੋਂ ਜਿਹੜਾ ਮੈਨੇ ਨਿਯੁਕਤੀ ਪੱਤਰ ਭੰਡੇ ਜਿਹੜੇ 270 ਅਸਿਸਟੈਂਟ ਪ੍ਰੋਫੈਸਰ ਸੀ ਉਹ ਚੁੱਕ ਇਹ ਕਪਲ ਜਿਹੜਾ ਸੀ પતિ ਪਤਨੀ ਉਹ 1.5 ਸਾਲ ਬਿਨ ਹੀ ਕੈਨੇਡਾ ਰਹਿ ਗਿਆ ਤੇ ਉਹ ਵਾਪਸ ਆ ਕੇ ਮੇਰੇ ਤੁਹਾਨੂੰ ਲੈ ਕੇ ਆਜੀ ਸਸਿਖ ਪਰ ਉਹ ਜਿੱਦੂ ਤੋਂ ਅੱਜ ਬਾਅਦ ਵੀਡੀਓ ਪਾਉਂਦੇ ਦੋ ਕਹਿੰਦੇ ਅਸੀਂ ਆ ਰਹੇ ਹਾਂ ਸਰਵਿਸ ਕਰਦੇ ਜਾਵਾਂਗੇ ਉਹ ਤਾਂ ਕਿਹਾ ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ ਚ ਰਹਿ ਲਿਆ ਤੇ ਹੁਣ ਉਹ ਬਿੱਕਰੀ ਅਰੇ ਮੈਂ ਇੱਕ ਮੇਸ ਘਰ ਚ ਆਵਾਂ ਉਹ ਸਾਹਿਬ ਮੂੜਲੇ ਗੇਟ ਨਹੀਂ ਆ ਜਾ ਕਿ ਤੁਸੀਂ ਅੱਛਾ ਹੈ ਪਿਛਲੇ ਨਹੀਂ ਲੋਕਾਂ ਨੂੰ ਉੱਥੇ ਪੜਨੀ ਦੇਣਾ ਇਹ ਜਿਹੜਾ 50 ਮਿਲੀਕਰੋੜ ਲੋਕਾਂ ਦਾ ਘਰ ਹੈ ਉਹ ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਤੇ ਬਦਲਾਖੋੜੀ ਦੀ ਰਾਏ ਨਹੀਂ ਕਰਦੇ ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹਨੂੰ ਦੇਖਦੇ ਤੇ ਉਹਦੇ ਨਾਲ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਬਣੀ ਅਸੀਂ ਆਪਣੇ ਆਪਾਂ ਬੰਦੇ ਤੇ ਪਰਚੇ ਕਿਤੇ ਰਿਸਰਕ ਕੇ ਇਹ ਬੁਖਲਾਹਟ ਨਾਲ ਵੀ ਹੋਰ ਕੰਮ ਕਰ ਸਕਦੇ ਠੀਕ ਹੈ ਮੰਨ ਸਰ ਜੀ